ਬਾਈ ਜੀ, ਮੈਂ ਸੋਚ ਰਿਹਾ ਸੀ ਇਸ ਜਗ੍ਹਾ ਨੂੰ ਵੀ ਜਦੋਂ ਨਦੀ ਦਾ ਪਾਣੀ ਜ਼ਿਆਦਾ ਹੋਣਾ ਤੇ ਉਦੋਂ ਕ੍ਰਾਸ ਕਿਵੇਂ ਕਰਦੇ ਹੋਣਗੇ, ਤੇ ਉੱਪਰ ਆ ਕੇ ਪਤਾ ਲੱਗਿਆ ਲਿਫਟ ਲੱਗੀ ਵੀ ਆ ਉਰੋਂ। ਇਹਦੇ ਵਿੱਚ ਹੀ ਸਰਦੀਆਂ ਦੇ ਵਿੱਚ ਇਹਦੇ ਉੱਤੇ ਬਰਫ਼ ਜੰਮ ਜਾਂਦੀ ਹੈਗੀ ਘੱਟੋ ਘੱਟ 10-10 ਫੁੱਟ। 200 ਫੁੱਟ ਤੋਂ ਉੱਪਰੋਂ ਤਾਂ ਸਿੱਧਾ ਵਾਟਰਫਾਲ ਨੀਚੇ ਆ ਰਿਹਾ ਮਹਾਦੇਵ ਜੀ ਦੇ shivling ਤੇ, ਤੇ ਪਾਣੀ ਸਾਡੇ। ਹਾਂਜੀ ਬਾਈ ਜੀ, ਇੱਥੇ ਆ ਕੇ ਆਪਾਂ ਪੀਣ ਲੱਗੇ ਸੀ ਚਾਹ, ਤੇ Solang valley ਦਾ ਗਰਾਊਂਡ ਰਹਿ ਗਿਆ ਇੱਧਰ। ਆ ਵੀ ਸਾਰੀ Solang valley ਦੇ ਗਰਾਊਂਡ ਨੇ ਇਹ ਵੀ, ਇੱਥੇ ਵੀ ਬਹੁਤ ਐਕਟੀਵਿਟੀਆਂ ਕਰਾਈਆਂ ਜਾਂਦੀਆਂ ਨੇ। ਤੇ ਹੁਣ ਆਪਾਂ ਆਹ ਵਾਲੇ ਰਸਤੇ ਚੱਲਿਆਂਗੇ, ਇੱਥੋਂ ਅੱਗੇ ਜਾ ਕੇ Anjani Mahadev mandir ਹੈਗਾ ਉਸੇ ਮਹਾਦੇਵ ਜੀ ਦਾ, ਉੱਥੇ ਚੱਲਿਆਂਗੇ ਆਪਾਂ ਹੁਣ। ਉੱਥੇ ਚੱਲ ਕੇ ਤੁਹਾਨੂੰ ਦਿਖਾਉਣੇ ਆਗੇ ਮੰਦਿਰ 'ਚ ਕੀ ਗੱਲਬਾਤ। ਪਹੁੰਚ ਚੁੱਕੇ ਆ Anjani Mahadev mandir ਦੇ ਕੋਲ, ਤੇ ਆਹ ਇੱਥੋਂ ਦੇਖੋ ਕਿੱਦਾਂ ਮਿੱਟੀ ਮੁੱਟੀ ਸਾਰਾ ਕੁਝ ਖੋਰ ਕੇ ਲੈ ਗਿਆ। ਤਾਹਾਂ ਦੀ ਬਾੜ ਆਈ ਸੀ ਜਦੋਂ ਬਹੁਤ ਪਾਣੀ ਸੀ, ਹੁਣ ਆਹ ਨਾਲੇ ਦੇ ਵਿੱਚ ਇੰਨਾ ਕੀ ਪਾਣੀ ਰਹਿ ਗਿਆ। ਆਪਾਂ ਹੁਣ ਇਹਨੂੰ ਕ੍ਰਾਸ ਕਰਕੇ ਉੱਤੋਂ ਦੀ ਕ੍ਰਾਸ ਕਰ ਦੇਣਾ, ਇਹਦੇ ਉੱਤੋਂ ਦੀ ਜੰਪ ਕਰਕੇ ਇਦਾਂ ਪੱਥਰਾਂ ਦੇ ਉੱਤੋਂ ਦੀ। ਅੱਗੇ ਹੈਗਾ Anjani Mahadev mandir, ਇੱਥੇ ਸਪੈਸ਼ਲ ਆਏ ਆਪਾਂ। ਇਹ ਮੰਦਿਰ ਦੇ ਵਿੱਚ ਖਾਸੀਅਤ ਹੈ ਇਹਦੀ, ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਦੇਖੋ ਪਾਣੀ ਦੀ ਆਵਾਜ਼ ਕਿੰਨੀ ਆ ਰਹੀ ਹੈ, ਉੱਤੋਂ ਦੀ ਕ੍ਰਾਸ ਕਰਾਂਗੇ। ਆਇਆ ਆਇਆ, ਹੁਣ ਉਹ ਆਊਗਾ। ਆਹ ਇੱਥੇ ਤਿਲਕਦਾ ਨਹੀਂ ਪੈਰ, ਇਹਦੇ ਉੱਤੋਂ ਦੀ ਰੱਖ ਕੇ ਆ ਜਾ। ਜਾਂ ਫਿਰ ਫੱਟਾ ਘੁੰਮਿਆ ਯਾਰ, ਕੋਈ ਹੰਬਿਆ ਜਾ ਖੜਾ। ਆ ਜਾ ਆ ਜਾ, ਚੱਲ ਚੱਲ ਉਧਰ ਦੀ ਆ ਜਾ। ਹੋਰ ਬੰਦਰ ਨਾ ਉੱਧਰ ਜਾਂਦਾ ਨਾ ਇੱਧਰ ਆਉਂਦਾ, ਇੱਕ ਕੁਛ ਤਾਂ ਕਰ। ਆ ਜਾ ਆ ਜਾ, ਉਧਰ ਇੱਕ ਫੱਟਾ ਰੱਖਿਆ ਹੋਇਆ ਛੋਟਾ। ਬਾਈ ਜੀ, ਮੈਂ ਸੋਚ ਰਿਹਾ ਸੀ ਇਸ ਜਗ੍ਹਾ ਨੂੰ ਵੀ ਜਦੋਂ ਨਦੀ ਦਾ ਪਾਣੀ ਜ਼ਿਆਦਾ ਹੋਣਾ ਤੇ ਉਦੋਂ ਕ੍ਰਾਸ ਕਿਵੇਂ ਕਰਦੇ ਹੋਣਗੇ, ਤੇ ਉੱਪਰ ਆ ਕੇ ਪਤਾ ਲੱਗਿਆ ਲਿਫਟ ਲੱਗੀ ਵੀ ਆ ਉਰੋਂ। ਇਹਦੇ ਵਿੱਚ ਹੀ ਸਪੇਨ ਲੱਗਿਆ ਵਾ, ਇਹਦੇ ਨਾਲ ਉਹ ਉੱਥੇ ਜਾ ਕੇ ਰੁਕਦਾ ਇਹ, ਇਦਾਂ ਕ੍ਰਾਸ ਕਰਦੇ ਆ। ਹਾਂਜੀ, ਆਪਾਂ ਪਹੁੰਚ ਚੁੱਕੇ ਆਂਗੇ ਮਹਾਦੇਵ ਦੇ ਮੰਦਿਰ ਕੋਲ, ਤੇ ਇਸ ਸਾਈਡ ਮੇਨ ਮੰਦਿਰ ਆ, ਤੇ ਉੱਪਰ ਉਹ ਉੱਥੇ ਜਾ ਕੇ ਕਹਿੰਦੇ shivling ਲੱਗਿਆ ਵਾਗਾ, ਜਿਹਦੇ ਉੱਤੇ ਬਰਫ਼ ਜੰਮਦੀ ਹੈਗੀ ਆਪਣੇ।
ਲਓ ਜੀ, ਪਹੁੰਚ ਚੁੱਕੇ ਆਂਗੇ ਆਪਾਂ ਮਹਾਦੇਵ ਦੇ ਮੰਦਿਰ। ਇੱਧਰਲੀ ਸਾਈਡ ਆ ਨਵੀਂ ਬਿਲਡਿੰਗ ਬਣੀ ਆ ਮੰਦਿਰ ਦੀ, ਨਵੀਂ ਆ ਇਹ। ਤੇ ਉਧਰਲੀ ਸਾਈਡ ਆਪਣਾ shivling ਆ। shivling ਤੇ ਅਮਰਨਾਥ ਦੀ ਤਰ੍ਹਾਂ ਬਰਫ਼ ਜੰਮਦੀ ਆ ਇੱਥੇ। ਇਹ ਸਿਰਫ Solang valley ਤੋਂ 1.5 ਕਿਲੋਮੀਟਰ ਆ, ਜਿੱਥੇ Solang valley ਦਾ ਗਰਾਊਂਡ ਆ, ਉੱਥੋਂ ਸਿਰਫ 1.5 ਕਿਲੋਮੀਟਰ ਦੀ ਦੂਰੀ ਤੇ ਆ ਮੰਦਿਰ। ਆਜੋ ਉੱਪਰ ਚੱਲਦੇ ਆ, ਤੁਹਾਨੂੰ ਕਰਾਉਣੇ ਆ ਦਰਸ਼ਨ। ਹਾਂਜੀ, ਆ ਨਵੀਂ ਬਿਲਡਿੰਗ ਤਿਆਰ ਹੋ ਰਹੀ ਆ ਮੰਦਿਰ ਦੀ ਤੇ ਉੱਪਰ ਚੱਲਦੇ ਆ ਆਪਾਂ shivling ਦੇ ਦਰਸ਼ਨ ਕਰਨ। ਮੇਨ ਜਗ੍ਹਾ ਉੱਪਰ ਆ ਗਈ, ਜਿੱਥੋਂ ਦੀ ਇਹ ਮੰਦਿਰ ਦੀ ਮੇਨ ਦਾਸਤਾਂ ਗਈ। ਇੱਥੇ ਅੰਜਨਾ ਮਾਤਾ ਜੀ ਨੇ, ਬਜਰੰਗਬਲੀ ਦੇ ਮਾਤਾ ਜੀ ਨੇ ਤਪੱਸਿਆ ਕਰੀ ਆ ਉਰੇ ਬਹੁਤ ਸਾਲ। ਉੱਪਰੋਂ ਝਰਨਾ ਡਿੱਗ ਰਿਹਾ ਹੈਗਾ, ਵਾਟਰਫਾਲ ਉੱਪਰ ਤੋਂ ਸਿੱਧਾ shivling ਦੇ ਉੱਪਰ ਆਉਂਦਾ ਹੈਗਾ ਉਹ। ਉੱਪਰ ਚੱਲ ਕੇ ਦਿਖਾਉਣੇ ਆ ਤੁਹਾਨੂੰ। ਬਹੁਤ ਸੋਹਣੀ ਜਗ੍ਹਾ ਹੈਗੀ ਇਹ। ਇੱਥੇ ਆ ਕੇ ਠੰਡ ਵੀ ਲੱਗਣ ਲੱਗ ਗਈ ਥੋੜ੍ਹੀ ਜਿਹੀ ਥੋੜ੍ਹੀ। ਇਸ ਤੋਂ ਅੱਗੇ ਪੂਰੀ ਕੜਾਕੇਦਾਰ ਧੁੱਪ ਆ ਗਈ। ਇੱਕ ਵਾਟਰਫਾਲ ਆ ਹੈਗਾ, ਇੱਕ ਉਹ ਦਿਖ ਰਿਹਾ। ਮੇਨ ਵਾਟਰਫਾਲ ਆ ਸੀਗਾ 200 ਮੀਟਰ ਤੋਂ, ਸੌਰੀ 200 ਫੁੱਟ ਤੋਂ ਉੱਪਰੋਂ ਡਿੱਗ ਰਿਹਾ ਹੈਗਾ ਇਹ। ਹਾਂਜੀ, ਪਹੁੰਚ ਚੁੱਕੇ ਆ ਮੰਦਿਰ 'ਚ। ਇੱਥੇ ਬਜਰੰਗ ਬਲੀ ਦੀ ਪ੍ਰਤਿਮਾ ਲੱਗੀ ਵੀ ਆ। ਉੱਪਰ ਚੱਲਦੇ ਆ ਤੇ ਇੱਥੇ ਪਾਣੀ ਪੈ ਕੇ ਨਾ ਪੈਰ ਸੁੰਨ ਹੋ ਰਹੇ ਨੇ, ਇੰਨਾ ਠੰਡਾ ਹੈਗਾ ਬਰਫ਼ ਦੀ ਤਰ੍ਹਾਂ। ਉਹ ਥੱਲੇ ਵਗ ਜਾਓ ਉੱਥੇ ਨਾਰਮਲ ਆ, ਪਰ ਇੱਥੇ ਆ ਕੇ ਬਹੁਤ ਠੰਡਾ ਹੈਗਾ। ਆਹ ਦੇਖੋ Anjani Mahadev. ਠੰਡਾ ਠੰਡਾ ਪਾਣੀ ਸਾਡੇ ਉੱਪਰ ਪੈ ਰਿਹਾ ਹੈਗਾ। ਤੇ ਆਜੋ ਤੁਹਾਨੂੰ shivling ਦੇ ਦਰਸ਼ਨ ਕਰਾਉਣੇ ਆ। ਦੇਖੋ, ਇਹ ਆ ਅੰਜਨ ਮਹਾਦੇਵ ਦਾ shivling. ਸਰਦੀਆਂ ਦੇ ਵਿੱਚ ਇਹਦੇ ਉੱਤੇ ਬਰਫ਼ ਜੰਮ ਜਾਂਦੀ ਹੈਗੀ ਘੱਟੋ ਘੱਟ 10-10 ਫੁੱਟ। ਹੁਣ ਗਰਮੀਆਂ ਦੇ ਵਿੱਚ ਖੁਰ ਜਾਂਦੀ ਆ, ਅਮਰਨਾਥ ਵਾਂਗੂ ਉਰੇ ਬਰਫ਼ ਜੰਮ ਜਾਂਦੀ ਆ। 200 ਫੁੱਟ ਤੋਂ ਉੱਪਰੋਂ ਤਾਂ ਸਿੱਧਾ ਵਾਟਰਫਾਲ ਨੀਚੇ ਆ ਰਿਹਾ ਮਹਾਦੇਵ ਜੀ ਦੇ shivling ਤੇ। ਤੇ ਪਾਣੀ ਸਾਡੇ ਉੱਪਰ ਵੀ ਪੂਰਾ ਪੈ ਰਿਹਾ ਹੈਗਾ ਹਵਾ ਵਿੱਚ ਫੈਲ ਕੇ। ਬਹੁਤ ਸੋਹਣਾ ਦ੍ਰਿਸ਼ ਹੈਗਾ। ਸਿਰਫ ਇਹ ਉਹ ਤੋਂ 1.5 ਕਿਲੋਮੀਟਰ ਦੇ ਫਰਕ ਨਾਲ ਆ ਵੀਰੇ, Solang valley ਦੇ ਗਰਾਊਂਡ ਤੋਂ, ਜਿੱਥੇ ਗਰਾਊਂਡ ਬਣਿਆ ਹੋਇਆ ਹੈਗਾ Solang valley ਦਾ ਮੇਨ ਸ਼ੰਭੂ। ਇਹ ਸੀ shivling ਜੀ ਦੇ ਤੁਹਾਨੂੰ ਕਰਾਤੇ ਦਰਸ਼ਨ। ਇਹਦੇ ਅੰਦਰ ਜਾਣਾ ਇਦੋਂ ਅੱਗੇ ਅਲਾਉਡ ਨਹੀਂ ਹੈਗਾ, ਇਕੱਲੇ ਲੋਕਲ ਬੰਦੇ ਹੀ ਜਾਂਦੇ ਹੈਗੇ। ਦਰਸ਼ਨ ਕਰੋ ਜੀ ਮਹਾਦੇਵ ਦੇ।
ਹਾਂਜੀ, ਇਹ ਨਵਾਂ ਮੰਦਿਰ ਹੈਗਾ, ਤੁਹਾਨੂੰ ਪਹਿਲਾਂ ਵੀ ਦਿਖਾ ਕੇ ਗਿਆ ਮੈਂ। ਹੁਣ ਆਪਾਂ ਇਹਦੇ ਦਰਸ਼ਨ ਕਰਦੇ ਆਂਗੇ। ਤੇ ਇਸ ਸਾਈਡ ਆਹ ਤੁਹਾਨੂੰ ਦਿਖਾ ਕੇ ਆਇਆ ਜਿਵੇਂ ਆਹ ਨਵੀਂ ਬਿਲਡਿੰਗ ਦੀ ਉਸਾਰੀ ਹੋ ਰਹੀ ਆ, ਤੇ ਉਹ ਉੱਪਰੋਂ ਵਾਟਰਫਾਲ ਆਉਂਦਾ ਹੈਗਾ ਤੇ ਸਿੱਧਾ shivling ਦੇ ਉੱਪਰ ਡਿੱਗਦਾ, ਤੇ ਸਰਦੀਆਂ ਦੇ ਵਿੱਚ ਇੱਥੇ shivling ਦੇ ਉੱਪਰ 10-10 ਫੁੱਟ ਤੱਕ ਬਰਫ਼ ਜੰਮ ਜਾਂਦੀ ਆ ਅਮਰਨਾਥ ਦੀ ਤਰ੍ਹਾਂ। ਦੇਖੋ ਜੀ ਕੈਲਾਸ਼ ਦਵਾਰ। ਆਹ ਮੰਦਿਰ ਦਾ ਹਾਲ ਆ ਜੀ ਇੱਥੇ। ਇੱਧਰ ਸਪੈਸ਼ਲ ਪ੍ਰਤਿਮਾ ਲੱਗੇ ਹੋਏ ਨੇਗੇ, ਸ੍ਰੀ ਗਣੇਸ਼ ਜੀ, ਬਜਰੰਗਬਲੀ ਜੀ, ਭੋਲੇ ਸ਼ੰਕਰ, ਸ੍ਰੀ ਰਾਮ, ਸ੍ਰੀ ਕ੍ਰਿਸ਼ਨ, ਸਾਰੇ ਪ੍ਰਭੂਆਂ ਦੇ ਲੱਗੇ ਹੋਏ ਨੇ। ਤੇ ਆਹ ਮਹਾਰਾਜ ਜੀ ਨੇ ਇੱਥੇ ਜਿਨ੍ਹਾਂ ਨੇ ਉਰੇ ਤਪੱਸਿਆ ਕਰੀ ਹੈਗੀ ਬਹੁਤ ਸਾਲ। ਮੇਨ ਮੰਦਿਰ। ਚਲੋ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। ਤੁਹਾਨੂੰ ਦਰਸ਼ਨ ਕਰਾਏ ਨੇ ਆਪਾਂ Anjani Mahadev mandir ਜੀ ਦੇ।